ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਸਾਨੂੰ ਪੈ ਗਈਆਂ ਛੁੱਟੀਆਂ, ਅਸੀਂ ਆ ਗਏ ਕੋਠੇ ਉੱਤੇ। ਦੇਖ ਸਕਦੇ ਹੋ ਕਿੰਨੀ ਧੁੰਦ ਹੈ। ਅੱਜ ਸਾਡਾ ਪਹਿਲਾ ਬਲੌਗ ਹੈ। ਹੁਣ ਮਿੱਤਰਾਂ ਨੂੰ ਪੈ ਗਈਆਂ ਛੁੱਟੀਆਂ, ਹੁਣ ਅਸੀਂ ਸੁਣਨੇ ਸਿੱਧੂ ਮੂਸੇਵਾਲੇ ਦੇ Song। ਹੁਣ ਅਸੀਂ ਰੋਜ਼ ਹੁਣ ਅਸੀਂ ਰੋਜ਼ ਸੁਣਿਆ ਕਰਨੇ ਸਿੱਧੂ ਮੂਸੇਵਾਲੇ ਦੇ Song। ਨਾਲੇ ਕੰਮ ਅਸੀਂ ਇੱਕ ਦਿਨ ਚ ਕਰ ਲਿਆ ਸੀਗਾ ਛੁੱਟੀਆਂ ਦਾ।
ਇੱਕੋ ਦਿਨ 'ਚ ਹੀ ਕਰ ਲਿਆ ਛੁੱਟੀਆਂ ਦਾ ਕੰਮ?
ਹਾਂਜੀ।
ਹੁਣ ਕੀ ਕਰਨਾ ਫਿਰ?
ਹੁਣ ਬਸ ਖੇਡੀ ਜਾਣਾ ਤੇ ਨਾਲੇ ਕੋਠੇ ਉੱਤੇ
ਸਾਲਾ ਇੱਥੇ ਖੇਡਣ ਦੇ ਆ ਕਿ ਇੰਜੋਏ ਕਰਨ ਦੇ ਆ?
ਇੰਜੋਏ ਕਰਨਾ, ਨਾਲੇ ਖੇਡੀ ਜਾਣਾ ਰੋਜ਼।
ਹਾਂ, ਕੰਮ ਨਹੀਂ ਕਰਨਾ ਕੀ ਕਰਦਾ?
ਕਰਦਾ ਤਾਂ ਕੀਤਾ ਹੀ ਪਿਆ ਪਹਿਲਾਂ ਹੀ।
ਹਾਂ।
ਹੂੰ।
ਹੁਣ ਇੱਥੇ ਸੌਣ ਆਇਆ ਧੁੰਦ 'ਚ, ਇੰਨੀ ਠੰਡ ਨਹੀਂ ਲੱਗਦੀ ਤੈਨੂੰ?
ਠੰਡ ਤਾਂ ਲੱਗਦੀ ਆ, ਧੁੰਦ ਹੀ ਬਹੁਤ ਪੈ ਗਈ ਅੱਜ। ਸਵੇਰੇ ਵੀ ਬਹੁਤ ਸੀਗੀ, ਹੁਣ ਵੀ ਬਹੁਤ ਧੁੰਦ ਪੈ ਗਈ ਆ।
ਹੁਣ ਮੰਜੇ ਤੇ ਲੇਟਣਾ ਤੂੰ?
ਹਾਂ।
ਕਿੱਦਾਂ ਲੇਟਦਾ ਹੁੰਦਾ ਮੰਜੇ ਤੇ?
ਬਸ ਇੱਥੇ ਸਿਰਹਾਣਾ ਰੱਖ ਕੇ ਪੈ ਜਾਣਾ ਹੁਣ ਤਾਂ ਕੰਬਲ ਲੈ ਕੇ।
ਹਾਂ।
ਹੂੰ।
ਹੁਣ ਕੋਠੇ ਤੇ ਆ ਗਿਆ ਤੂੰ, ਹੈਂ?
ਧੁੰਦ ਬਹੁਤ ਪਈ ਪਈ ਆ ਅੱਜ।
ਧੁੰਦ ਬੜੀ ਪੈ ਗਈ ਆ ਤੇਰੇ ਪਹਿਲੇ ਬਲੌਗ 'ਚ ਹੀ। ਹੁਣ ਛੁੱਟੀਆਂ 'ਚ ਇਹੋ ਕੰਮ ਕਰਾਇਆ ਕਰਨਾ ਆਪਣੇ ਕੋਲ। ਮੈਂ ਬਸ ਤੇਰਾ ਕੈਮਰਾ ਫੜ ਕੇ ਰਹਿਣਾ ਹੁਣ।
ਹੋਰ।
ਮੇਰੀ ਸਿਰ ਤਨਖਾਹ ਕਿਹਨੇ ਦੇਣੀ ਹੈ
ਹੂੰ। ਤਨਖਾਹ ਜਦੋਂ ਟਾਈਮ ਲੱਗੂਗਾ ਉਦੋਂ ਦੇ ਦੂੰਗਾ।
ਕੈਮਰੇ ਦੀ? ਸਾਲਾ ਟਾਈਮ ਕਿੱਦਾਂ ਲੱਗਣਾ?
ਇਹ ਲੱਗ ਜੂਗਾ ਛੁੱਟੀਆਂ ਤੋਂ ਬਾਅਦ।
ਹੂੰ।
ਹੂੰ।
ਸਾਰੇ ਨੇ ਦਿਹਾੜੀ ਦੇ ਪੈਸੇ ਲੈਣੇ ਮੈਂ, ਜਿਹੜੇ ਕੈਮਰਾ ਫੜ ਕੇ ਤੇਰੀ ਵੀਡੀਓ ਬਣਾਈ ਆ।
ਹਾਂ, ਦੇ ਦੂੰਗਾ ਪੰਜ ਦਸ ਰੁਪਏ।
ਸਾਲਾ ਚੱਲ ਬਾਏ ਕਰਦੇ ਸਾਰਿਆਂ ਨੂੰ ਕਿ ਬਾਅਦ ਚ ਮਿਲਦੇ ਹਾਂ।
ਬਾਏ ਸਾਰਿਆਂ ਨੂੰ, ਹੁਣ ਬਾਅਦ ਚ ਮਿਲਦੇ ਆ।
ਠੰਡ 'ਚ ਕੀ ਕਰਨਾ ਫੇਰ?
ਠੰਡ 'ਚ
ਕਿ ਸਾਰੇ ਆਂਗੇ ਠੰਡ 'ਚ ਅੰਦਰ ਬੈਠੋ।
ਸਾਰੇ ਠੰਡ 'ਚ ਅੰਦਰ ਬੈਠੋ ਰਜਾਈਆਂ 'ਚ ਲੁਕ ਜਾਓ।
ਤੇ ਆਪ ਆਪ ਰਜਾਈਆਂ 'ਚ ਲੁਕ ਜਾਓ, ਆਪ ਬਾਹਰ ਮ- ਕੋਠੇ ਤੇ ਚੜਾ। ਲੋਕਾਂ ਕਹਿੰਦਾ ਰਜਾਈਆਂ 'ਚ ਲੁਕ ਜਾਓ, ਆਪ ਤਾਂ ਕੋਠੇ ਤੇ ਚੜਿਆ।
ਮੈਂ ਤਾਂ ਧੁੰਦ ਦੇਖਣ ਆਇਆ ਸੀਗਾ, ਨਾਲੇ ਲੰਮੇ ਪੈਣਾ ਹੁਣ ਕੋਠੇ ਉੱਤੇ।
ਹਾਂ, ਕੋਠੇ ਤੇ ਲੰਮੇ ਪੈਣਾ?
ਹੂੰ।
ਅੰਦਰ ਪਿਆ ਹਾਂ।
ਅੰਦਰ ਮੈਂ ਕੋਠੇ ਉੱਤੇ ਵੀ ਸਹੀ ਆ ਉੱਧਰ ਰਜਾਈ ਲੈ ਕੇ।
ਹਾਂ। ਤੈਨੂੰ ਇਹ ਪਤਾ ਕਿ ਇੰਨੀ ਠੰਡ 'ਚ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਕਿੱਦਾਂ ਠੰਡੇ ਬੁਰਜ 'ਚ ਰੱਖਿਆ ਸੀ?
ਹਾਂਜੀ, ਕੱਲ੍ਹ ਰਾਤੀ ਖਬਰਾਂ 'ਚ ਆਉਂਦਿਆਂ ਸਭ ਸਭ ਕੁਛ ਅਸੀਂ ਦੇਖਿਆ। ਰਾਤੀ ਠੰਡੇ ਬੁਰਜ ਵਿਚਾਰੇ ਰੋਂਦੇ ਸੀਗੇ, ਅੱਖਾਂ 'ਚੋਂ ਪਾਣੀ ਆ ਗਿਆ ਉਹਨਾਂ ਦੇ, ਉਹ ਠੰਡੇ ਬੁਰਜ 'ਚ ਯਾਦ ਕਰਨ ਦੇ।
ਅੱਖਾਂ 'ਚੋਂ ਪਾਣੀ ਆ ਗਿਆ। ਉਹਨਾਂ ਦੇ ਨਹੀਂ ਆਪਣੇ, ਉਹ ਤਾਂ ਉਹਨਾਂ ਦੇ ਨਹੀਂ ਆਇਆ, ਆਪਣੇ ਆਇਆ ਵੇਖ ਕੇ। ਉਹ ਤਾਂ ਜੈਕਾਰੇ ਲਾਉਂਦੇ ਸੀ, ਜੋ ਮਰਜ਼ੀ ਕਰੋ।
ਆਪਣੇ ਵੀ ਆਇਆ ਸੀਗਾ।
ਪਰ ਤੂੰ ਵੀ ਚੰਗਾ ਰਹਿ ਗਿਆ, ਤੈਨੂੰ ਤੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀਆਂ ਵੀਡੀਓ ਦੇਖ ਦੇਖ ਕੇ ਤਾਂ ਸਰਦਾਰ ਬਣ ਗਿਆ ਆਪੇ, ਹਨਾ?
ਯਾ।
ਤੈਨੂੰ ਕਿਹੜਾ ਕਿਸੇ ਨੇ ਸਮਝਾਇਆ ਹੈ?
ਪੈਸੇ ਲਿਆਵੇਂ।
ਹੂੰ।
ਸਾਰੇ ਆਪਣੀ ਮੌਜ 'ਚ ਰਹੇ।
ਪਰ ਤੂੰ ਵੀਡੀਓ ਬਹੁਤ ਦੇਖੀਆਂ ਭਾਈ ਅੰਮ੍ਰਿਤਪਾਲ ਸਿੰਘ, ਮਿਲਿਆ ਵੀ ਹੈ ਨਾ, ਦੇਖਿਆ ਵੀ ਹੈ ਨਾ?
ਹੂੰ।
ਕਿੱਥੇ ਗਏ ਸੀ ਆਪਾਂ? ਗੁਰਸਰ ਸਾਹਿਬ।
ਆਪਾਂ ਇੱਥੇ ਗੁਰਸਰ ਗੁਰਸਰ ਸਾਹਿਬ ਗਏ ਸੀਗੇ, ਉਦੋਂ ਉਹਨਾਂ ਨੂੰ ਮਿਲੇ ਸੀਗੇ।
ਹਾਂ।
ਨਾਲੇ ਉਹ ਉੱਥੇ ਵੀ ਆਏ ਸੀਗੇ।
ਉਦੋਂ ਪਹਿਲਾਂ ਤਾਂ ਮੋਨਾ ਸੀਗਾ ਨਾ, ਬਾਅਦ 'ਚ ਆਪੇ ਸਰਦਾਰ ਬਣਿਆ।
ਹੂੰ। ਹਾਂਜੀ।
ਚੱਲ ਕਿ ਮਿਲਦੇ ਬਾਅਦ ਚ।
ਮਿਲਦੇ ਬਾਅਦ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।